ਨਾਲ ਨੂੰ ਰੋਕੋ, ਨਾਲ ਨੂੰ ਰੋਕੋ, ਨਾਲ ਨੂੰ।
ਅੱਜ
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਇਹ ਤੁਸੀਂ ਮੇਲਾ ਕਰਾ ਰਹੇ ਹੋ ਖਵਾਜਾ ਪੀਰ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਹੈ ਸਾਡਾ ਪੱਚੀਵਾਂ ਸਾਲਾਨਾ ਵਿਸਾਖੀ ਜੋੜ ਮੇਲਾ ਤੇ ਭੰਡਾਰਾ ਹੈ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ, ਚਾਹੇ ਉਹ ਵਿਦੇਸ਼ ਦੀ ਸੰਗਤ ਹੈ, ਚਾਹੇ ਇੱਥੇ ਸਾਡੇ ਦੇਸ਼ ਦੀ ਸੰਗਤ ਹੈ, ਔਰ ਤਕਰੀਬਨ ਹਰ ਸਟੇਟ ਤੋਂ, ਰਾਜਸਥਾਨ, ਹਰਿਆਣਾ, ਹਿਮਾਚਲ ਤੋਂ, ਪੰਜਾਬ ਤੋਂ ਇੱਥੇ ਸੰਗਤ ਆਈ ਹੈ। ਪਹਿਲਾਂ ਸਭ ਨੂੰ ਮੈਂ ਪੱਚੀਵੇਂ ਸਾਲਾਨਾ ਵਿਸਾਖੀ ਜੋੜ ਮੇਲੇ ਤੇ ਵਧਾਈ ਦਿੰਦਾ ਔਰ ਸਾਰਿਆਂ ਨੂੰ ਜੀਓ ਆਇਆਂ ਆਖਦਾ। ਅੱਜ ਜਿਹੜਾ ਅਸੀਂ ਇਹ ਮੇਲਾ ਕਰ ਰਹੇ ਹਾਂ, ਉਹਦੇ ਅਸੀਂ ਜਿਹੜੇ ਕਰਮਜੀਤ ਅਨਮੋਲ, ਪੰਜਾਬੀ ਲੋਕ ਗਾਇਕ ਔਰ ਫਿਲਮੀ ਪੰਜਾਬੀ ਫਿਲਮ ਸਟਾਰ, ਉਹਨਾਂ ਨੂੰ ਅਸੀਂ ਉਸਤਾਦ ਯਮਲਾ ਜੱਟ ਅਵਾਰਡ ਦਿੱਤਾ, ਕਿਉਂਕਿ ਉਹ ਡਿਜ਼ਰਵ ਕਰਦਾ ਹੈ, ਕਰਮਜੀਤ ਅਨਮੋਲ ਡਿਜ਼ਰਵ ਕਰਦੇ ਆ ਉਸ ਅਵਾਰਡ ਦੇ ਲਈ, ਕਿਉਂਕਿ ਮੈਂ ਯਮਲਾ ਜੱਟ ਜੀ ਨੂੰ ਬਹੁਤ ਨੇੜਿਓਂ ਦੇਖਿਆ। ਸਾਡੇ ਗੁਆਂਢ ਦੇ ਵਿੱਚ ਉਹਨਾਂ ਦੀ ਰਿਸ਼ਤੇਦਾਰੀ ਸੀ, ਉਹਨਾਂ ਦੀ ਗੋਦ ਦਾ ਨਿੱਘ ਵੀ ਮਾਣਿਆ ਮੈਂ। ਜੋ ਨਰਮਾਈ ਉਹਨਾਂ 'ਚ ਸੀ, ਜੋ ਜ਼ਮੀਨ ਨਾਲ ਉਹ ਜੁੜੇ ਹੋਏ ਸੀ, ਅੱਜ ਅਸੀਂ ਉਹ ਕਰਮਜੀਤ ਅਨਮੋਲ 'ਚ ਦੇਖਿਆ, ਕਿਉਂਕਿ ਕਰਮਜੀਤ ਅਨਮੋਲ ਤਕਰੀਬਨ ਸਾਡੇ ਨਾਲ ਪੰਦਰਾਂ ਤੋਂ ਵੀਹ ਸਾਲ ਦਾ ਜੁੜਿਆ ਹੋਇਆ ਹੈ ਇਸ ਦਰਬਾਰ ਨਾਲ। ਇਸ ਕਰਕੇ ਅੱਜ ਉਹਨਾਂ ਨੂੰ ਉਸਤਾਦ ਯਮਲਾ ਜੱਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਔਰ ਉਹਨਾਂ ਦੇ ਨਾਲ ਨਾਲ ਸ਼੍ਰੋਮਣੀ ਗਾਇਕ ਜਿਹੜੇ ਪਾਲੀ ਦੈਤਵਾਲੀਆ ਜੀ, ਸੋਹਣ ਸਿਕੰਦਰ ਜੋ ਇਸ ਦਰਬਾਰ ਦੇ ਪਗੜੀ ਨਸ਼ੀਨ ਗਾਇਕ ਨੇ, ਅਨਵਰ ਪਾਲੀ, ਕੌਰ ਸਿੰਮੀ, ਮੁਸਕਾਨ ਚੋਪੜਾ ਔਰ ਹੋਰ ਕਈ ਜਿਹੜੇ ਕਲਾਕਾਰ ਉਹ ਇੱਥੇ ਗਾ ਕੇ ਗਏ ਆ ਬਾਬਾ ਜੀ ਦਾ ਗੁਣਗਾਨ। ਔਰ ਹੁਣ ਜਿਹੜਾ ਹੈ ਉਹ ਕਵਾਲੀ ਚੱਲ ਰਹੀ ਹੈ ਪਟਿਆਲੇ ਘਰਾਣੇ ਦੇ ਇਕਲੌਤੇ ਕਵਾਲ ਸਾਜਨ ਅਲੀ ਕਵਾਲ ਐਂਡ ਪਾਰਟੀ, ਜਿਹੜੀ ਹਰ ਸਾਲ ਇੱਥੇ ਕਵਾਲੀ ਕਰਦੇ ਆ, ਉਹ ਵੀ ਕਵਾਲੀ ਕਰ ਰਹੇ ਆ। ਉਹਦੇ ਨਾਲ ਨਾਲ ਸਾਡੇ ਇਲਾਕੇ ਦਾ ਹੀ ਬਹੁਤ ਵਧੀਆ ਇਨਸਾਨ ਹਰਜੀਤ ਸਿੰਘ ਲਾਲ ਕਲਾ, ਜੋ ਕਿ ਕਬੱਡੀ ਪਲੇਅਰ ਵੀ ਰਿਹਾ, ਕਬੱਡੀ ਕਮੈਂਟਰ ਵੀ ਰਿਹਾ, ਔਰ ਹੁਣ ਜਿਹੜਾ ਹੈ ਉਹ ਵੱਡੇ ਵੱਡੇ ਮੈਚਾਂ ਦੇ ਵਿੱਚ ਉਹ ਰੈਫਰੀ ਵੀ ਹੈ। ਉਹਦਾ ਸੇਵਾ ਦੇਖਦੇ ਹੋਏ, ਉਹਦੀ ਮਿਹਨਤ ਦੇਖਦੇ ਹੋਏ ਉਹਨੂੰ ਵੀ ਅੱਜ ਅਸੀਂ ਅਵਾਰਡ ਦੇ ਨਾਲ ਸਨਮਾਨਿਤ ਕੀਤਾ, ਕਿਉਂਕਿ ਇਸ ਦਰਬਾਰ ਨੇ ਸ਼ੁਰੂ ਤੋਂ ਹੀ ਜਿਹੜੇ ਇਨਸਾਨ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਨੇ, ਜਿਹੜੇ ਇਨਸਾਨ ਵਾਤਾਵਰਨ ਨੂੰ ਸਾਡੇ ਨੂੰ ਪਿਆਰ ਕਰਦੇ ਨੇ, ਜਿਹੜੇ ਇਨਸਾਨ ਇਨਸਾਨਾਂ ਨੂੰ ਪਿਆਰ ਕਰਨ ਵਾਲੇ ਨੇ, ਅਸੀਂ ਉਹਨਾਂ ਨੂੰ ਪੁਰਸਕਾਰ ਦਿੰਦੇ ਹਾਂ ਤਾਂ ਜੋ ਉਹਨਾਂ ਦਾ ਹੋਰ ਉਤਸ਼ਾਹ ਵੱਧ ਕੇ ਉਹ ਹੋਰ ਇਨਸਾਨੀਅਤ ਦੇ ਲਈ, ਵਾਤਾਵਰਨ ਦੇ ਲਈ ਵਧੀਆ ਕੰਮ ਕਰਨ। ਕਿਉਂਕਿ ਹਰਜੀਤ ਸਿੰਘ ਜਿਹੜਾ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਕਬੱਡੀ ਕਮੈਂਟਰ ਵੀ ਹੈ, ਕੋਚ ਵੀ ਹੈ, ਕਬੱਡੀ ਕੋਚ ਵੀ ਹੈ। ਉਹਨੇ ਬਹੁਤ ਮੁੰਡਿਆਂ ਨੂੰ ਕਬੱਡੀ ਨਾਲ ਜੋੜ ਕੇ ਉਹਨਾਂ ਮੁੰਡਿਆਂ ਦੀ ਜ਼ਿੰਦਗੀ ਬਣਾਈ ਹੈ ਔਰ ਉਹਨਾਂ ਨੂੰ ਨਸ਼ਿਆਂ ਤੋਂ ਬਚਾਇਆ, ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋ ਜਿਹੜਾ ਸਾਡੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਦਰਿਆ ਦਰਿਆ ਵਗ ਰਿਹਾ, ਉਹ ਇੱਕੋ ਇੱਕ ਚੀਜ਼ ਨਾਲ ਹਟਾ ਸਕਦੇ ਹਾਂ ਅਸੀਂ ਕਿ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਲਾਈਏ। ਹਰਜੀਤ ਸਿੰਘ ਨੇ ਬਹੁਤ ਬੱਚਿਆਂ ਨੂੰ ਸਪੋਰਟਸ ਵੱਲ ਲਾ ਕੇ ਉਹਨਾਂ ਨੂੰ ਵੱਡੇ ਵੱਡੇ ਕਬੱਡੀ ਸਟਾਰ ਬਣਾਇਆ ਔਰ ਆਪ ਵੀ ਖੁਦ ਵੱਡਾ ਕਬੱਡੀ ਸਟਾਰ ਰਿਹਾ। ਇਸ ਕਰਕੇ ਅੱਜ ਉਹਨੂੰ ਵੀ ਅਸੀਂ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ।
ਕਦੋਂ ਬਣਾਉਣਾ ਤੁਹਾਡਾ ਇਹ?
ਇਹ ਪੱਚੀਵਾਂ ਸਾਲਾਨਾ ਜੋੜ ਮੇਲਾ ਹੈ ਸਾਡਾ।
ਅੱਛਾ ਜੀ, ਇਹ ਸਾਲ ਦੀ ਦੋ ਬਣਾਏ ਕਿਵੇਂ ਨੇ?
ਸਾਲ ਦੇ ਵਿੱਚ ਦੋ ਭੰਡਾਰੇ ਕਰਦੇ ਹਾਂ ਅਸੀਂ।
ਅੱਛਾ ਜੀ,
ਇੱਕ ਸਤੰਬਰ ਦੇ ਵਿੱਚ ਹੁੰਦਾ ਜੇਠੇ ਵੀਰਵਾਰ ਨੂੰ, ਜਿਹੜਾ ਸੰਗਰਾਂਦ ਤੋਂ ਅਗਲਾ ਵੀਰਵਾਰ ਹੁੰਦਾ।
ਅੱਛਾ ਜੀ,
ਦੂਸਰਾ ਜਿਹੜਾ ਅਸੀਂ ਅਪ੍ਰੈਲ 'ਚ ਵਿਸਾਖੀ ਦਾ ਕਰਦੇ ਹਾਂ। ਇਸ ਕਰਕੇ ਇੱਥੇ ਦੋ ਸਾਲ ਦੇ ਭੰਡਾਰੇ ਹੁੰਦੇ ਆ।
ਹਾਂਜੀ
ਜਿਹੜੀ ਸੰਗਤ ਬਾਹਰ ਸਟੇਟਾਂ ਤੋਂ ਆਉਂਦੀ ਹੈ, ਉਹਨਾਂ ਦਾ ਰਹਿਣ ਦਾ, ਖਾਣ ਪੀਣ ਦਾ ਸਾਰਾ ਇੰਤਜ਼ਾਮ ਜਿਹੜਾ ਹੈਗਾ ਹੁੰਦਾ।
ਹਾਂਜੀ,
ਜਿਸ ਤਰ੍ਹਾਂ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਕਿ ਹਰ ਤਰ੍ਹਾਂ ਦਾ ਲੰਗਰ ਚੱਲ ਰਿਹਾ ਸੰਗਤ ਵੱਲੋਂ, ਚਾਹੇ ਉਹ ਫਰੂਟ ਚਾਟ ਹੋਵੇ, ਜੂਸ ਹੋਵੇ, ਕੋਕਾ ਕੋਲਾ ਹੋਵੇ, ਜਲੇਬੀਆਂ ਹੋਣ, ਪ੍ਰਸ਼ਾਦੇ ਦਾ ਲੰਗਰ ਹੋਵੇ, ਹੋਰ ਵੀ ਕਈ ਤਰ੍ਹਾਂ ਦੇ ਲੰਗਰ। ਸੰਗਤ ਨੂੰ ਬੜਾ ਉਤਸ਼ਾਹ ਹੁੰਦਾ ਮੇਲੇ ਦਾ ਬਾਬਾ ਜੀ ਦਾ, ਔਰ ਸੰਗਤ ਫਿਰ ਬਹੁਤ ਵੱਡੀ ਤਾਦਾਦ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਾਉਂਦੀ ਹੈ।
ਸਕੂਲ ਦੇ ਬੱਚਿਆਂ ਬਾਰੇ ਤੁਹਾਡਾ ਕੀ ਵਿਚਾਰ ਆ? ਸਕੂਲ ਦੇ ਬੱਚਿਆਂ ਬਾਰੇ ਤੁਹਾਡਾ ਕੀ ਵਿਚਾਰ?
ਸਕੂਲ ਦੇ ਬੱਚਿਆਂ ਲਈ ਦੇਖੋ, ਅਸੀਂ ਸ਼ੁਰੂ ਤੋਂ ਸਾਡਾ ਇਹ ਟਰਸਟ ਹੈ ਖਵਾਜਾ ਗਰੀਬ ਨਵਾਜ਼ ਸੋਸ਼ਲ ਵੈਲਫੇਅਰ ਟਰਸਟ। ਅਸੀਂ ਇਸ ਟਰਸਟ ਤੋਂ ਜਿਹੜੇ ਅਨਾਥ ਬੱਚੇ ਆ ਉਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਕਰਦੇ ਹਾਂ। ਔਰ ਜਿੱਦਾਂ ਅੱਜ ਵੀ ਸ਼ਾਇਦ ਤੁਸੀਂ ਦੇਖਿਆ ਹੋਊਗਾ ਕਿ ਬੱਚੀ ਸਾਡੇ ਇਲਾਕੇ ਚੋਂ ਛੋਟੀ ਜਿਹੀ ਫਸਟ ਆਈ ਹੈ, ਅੱਜ ਉਹਨੂੰ ਸਪੈਸ਼ਲ ਸਨਮਾਨ ਕੀਤਾ ਗਿਆ। ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਂਦੇ ਆ, ਅਸੀਂ ਇੱਥੇ ਸਾਰੇ ਇਲਾਕੇ ਦੇ ਵਿੱਚ ਉਹ ਬੱਚੇ ਲੱਭ ਕੇ ਲਿਆ ਕੇ ਇੱਥੇ ਸਨਮਾਨ ਕਰਦੇ ਆ ਉਹਨਾਂ ਦਾ, ਤਾਂ ਜੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਪੜ੍ਹਨ ਤੇ ਅੱਗੇ ਵਧਣ, ਆਪਣੀ ਜ਼ਿੰਦਗੀ ਨੂੰ ਬਣਾਉਣ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਸਾਡੀ ਜਿਹੜੀ ਅਨਪੜ੍ਹਤਾ ਉਹ ਤਾਂ ਹੀ ਹਟ ਸਕਦੀ ਹੈ ਜਿਹੜੇ ਨਵੇਂ ਬੱਚੇ ਆ, ਜੇ ਉਹਨਾਂ ਨੂੰ ਆਪਾਂ ਪੜ੍ਹਾਈ ਵਾਲੇ ਪਾਸੇ ਲਾਵਾਂਗੇ। ਔਰ ਅਸੀਂ ਹਮੇਸ਼ਾ ਹੀ ਇਸ ਗੱਲ ਤੇ ਰਹੇ ਹਾਂ ਕਿ ਸਾਡੇ ਟਰਸਟ ਵੱਲੋਂ ਜਿਹੜੇ ਬੱਚੇ ਆਪਣੀ ਐਜੂਕੇਸ਼ਨ ਪੂਰੀ ਨਹੀਂ ਕਰ ਸਕਦੇ ਜਾਂ ਅਨਾਥ ਬੱਚੇ ਨੇ, ਅਸੀਂ ਉਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਕਰਦੇ
thank you.
ਹਾਂ। ਧੰਨਵਾਦ।
ਧੰਨਵਾਦ।